ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ ਜਿੰਨੇ ਵੀ ਵੀਡੀਓ ਦੇਖ ਰਹੇ ਆ ਅੱਜ ਆਪਾਂ ਪਹੁੰਚੇ ਜੀ ਪਿੰਡ ਗੁੰਮਤੀ ਕਲਾ ਗੁੰਮਤੀ ਕਲਾ ਪਿੰਡ ਬਠਿੰਡਾ ਜ਼ਿਲ੍ਹੇ ਦਾ ਪਿੰਡ ਨੇੜੇ ਭਾਈ ਰੂਪਾ ਅਧਿਆਪਤਰਾ ਮਿਰਜ਼ਾ ਜਲਾਲ ਰਹ ਜਾਂਦੇ ਆ ਤੇ ਜਦੋਂ ਗੁੰਮਤੀ ਕਲਾ ਦਾ ਨਾਮ ਲਿਆ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਊ ਇਹ ਮਹੀਨਾ ਡੇਢ ਮਹੀਨਾ ਪਹਿਲਾਂ ਆਪਾਂ ਇਸ ਘਰ ਦੇ ਵਿੱਚੋਂ ਦੋ ਮੱਝਾਂ ਦੀ ਦੋ ਝੋਟੀਆਂ ਦੀ ਲਾਈਵ ਚੁਆਇਜ਼ ਕਰਾਈ ਸੀ ਤੇ ਅੱਜ ਆਪਾਂ ਇਹਨਾਂ ਨੂੰ ਬੀਐਫਏ ਟੀਮ ਜੋ ਸਾਡੀ ਟੀਮ ਆ ਬੀਐਫਏ ਪਿੰਡੀ ਸਿੱਧੂ ਜੋ ਪ੍ਰਧਾਨ ਜੀ ਆ ਉਹਨਾਂ ਵੱਲੋਂ ਅਸੀਂ ਇਹਨਾਂ ਨੂੰ ਜੋ ਇਹਨਾਂ ਨੇ ਦੁੱਧ ਰਿਕਾਰਡ ਕਰਾਇਆ ਸੀ ਆ ਸਰਟੀਫਿਕੇਟ ਦੇਣ ਆਏ ਆ ਇਹਨਾਂ ਨੇ ਦੋ ਝੋਟੀਆਂ ਦੇ ਅਸੀਂ ਲਾਈਵ ਚੁਆਈ ਕਰਾਈ ਸੀ ਇੱਕ ਮੇਰੇ ਫੇਸਬੁਕ ਪੇਜ ਤੇ ਮੇਜਰ ਸਿੰਘ ਅਲਕਲਾ ਦੂਜਾ ਪਿੰਡੀ ਸਿੱਧੂ ਪ੍ਰਧਾਨ ਜੀ ਦੇ ਪੇਜ ਤੇ ਬਾਈ ਗਰ ਲਾਲ ਸਿੰਘ ਜੀ ਆ ਆ ਕਾਕਾ ਤੇ ਆਪਣੇ ਨਾਲ ਦੋ ਵੀਰ ਹੋਰ ਆਏ ਆ ਸਰਜੀਤ ਸਿੰਘ ਕਿੰਗਰਾ ਕਿੰਗਰਾ ਡੇਰੀ ਫਾਰਮ YouTube ਚੈਨਲ ਵੀ ਇਹਨਾਂ ਦਾ ਭਾਈ ਰੂਪਾ ਤੋਂ ਹਾਂਜੀ ਇਹ ਬਾਈ ਸਿੰਦਰਪਾਲ ਜੀ ਇਹਨਾਂ ਦਾ ਚੈਨਲ ਹੈ ਜੀ ਪੀਪਲ ਪੀਪਲ ਅਰਪਨਮ ਇਹ ਪਿੰਡ ਦਿਆਲਪੁਰਾ ਮਿਰਜਾ ਤੋਂ ਆਏ ਆ ਨਾਲ ਇਹਨਾਂ ਦੇ ਚੈਨਲ ਨੂੰ ਵੀ ਵੀਰੋ ਨੂੰ ਲਾਈਕ ਸ਼ੇਅਰ ਕਰੋ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਹੁਣ ਆਪਾਂ ਭਾਈ ਗੁਰਲਾਬ ਸਿੰਘ ਨੂੰ ਸਰਟੀਫିକੇਟ ਦੇ ਰਹੇ ਹਾਂ ਤੁਸੀਂ ਦੇਖ ਸਕਦੇ ਹੋ ਬੀ ਐਫ ਏ ਵੱਲੋਂ ਜੋ ਸਰਟੀਫିକੇਟ ਆ ਗੁਰਲਾਬ ਸਿੰਘ ਸਨ ਬਖਰਨੇਕ ਸਿੰਘ ਪਿੰਡ ਗੋਮਟੀਕਲਾਂ ਤਹਿਸੀਲ ਫੂਲ ਝੋਟੀ ਦੋ ਦੰਦਾ ਜੀ ਦੋ ਮਹੀਨੇ ਦੀ ਸੂਈ ਹੋਇ ਤੋਕਰ ਝੋਟੀ ਨੇ 13 ਕਿਲੋ 834 ਗ੍ਰਾਮ ਦੁੱਧ ਮਲੇ ਕੱਢਿਆ ਜੀ ਨੇ ਤੇ ਬਾਈ ਨੂੰ ਆਪਾਂ ਬੋਲੇ ਸੋਨੇ ਹਾ ਸਸਰੀਆ ਤੋਂ ਦੂਜਾ ਸਰਟੀਫਿਕੇਟ ਆਇਆ ਜੀ ਗੁਰਲਾਲ ਸਿੰਘ ਪੁੱਤਰ ਹਰਨੇਕ ਸਿੰਘ ਦਾ ਪਿੰਡ ਗੁੰਮਤੀਕਲਾਂ ਤਹਿਸੀਲ ਫੂਲ ਜਲਾ ਬਠੰਡਾ ਮੋਹਰਾਂ ਝੋਟੀ ਦੁੱਧ ਦੇ ਦਿੱਤਾ ਜੀ 18 ਕਿਲੋ 586 ਗ੍ਰਾਮ ਦੂਜਾ ਸੁਆ 6 ਦੰਦ ਇਹ ਛੋਟੀ ਬਾਈ ਹੁਣਾਂ ਨੇ ਸੇਲ ਕਰਤੀ ਬਾਈ ਕਿੰਨੇ ਦੀ ਸੇਲ ਕਰਤੀ ਉਹ ਛੋਟੀ ਆਪਾਂ ਜੀ 81 ਦੀ ਕਰੀਏ 1 80 ਦੀ ਕਰੀਏ ਹਾਂ ਜੀ ਅ ਦੁੱਧ ਹੋਰ ਵੀ ਬਧੀ ਸੀ ਥੋੜਾ ਬਹੁਤਾ ਉਹ ਕਹ ਤਸਦੇ ਸੀ ਕਿ ਜਾ ਕੇ ਜੀ ਕਹਿੰਦੇ 19 ਲੀਟਰ ਤੇ ਗਾਵਾ ਸੀ ਸੇਲ ਕਰ ਠੀਕ ਆ ਜੀ ਤੇ ਬਾਈ ਨੂੰ ਆਪਾਂ ਸਰਟੀਫਿਕੇਟ ਦੇ ਰਹੇ ਹਾਂ ਦੇਖ ਸਕਦੇ ਹੋ ਜੀ ਬੋਲੇ ਤੋਂ ਸਾਸਰੀਆ ਦਾ ਇਹ ਬਾਈ ਗਰ ਲਾਲ ਸਿੰਘ ਆ ਜਿਹੜਾ ਪਹਿਲਾ ਸਰਟੀਫਿਕੇਟ ਆ ਜੋ ਗਰ ਲਾਲ ਸਿੰਘ ਸੋਰੀ ਗਲਤ ਨਾ ਬੋਲਿਆ ਗਿਆ ਸੀ ਇਹਨਾਂ ਦੇ ਦੂਜੇ ਭਾਈ ਸਾਹਿਬ ਦਾ ਨਾਂ ਹੀ ਗਰਨਾਬ ਸਿੰਘ ਤੇ ਆਹ ਝੋਟੀਆਂ ਤੁਹਾਨੂੰ ਦਿਖਾ ਦਿੰਨੇ ਆ। ਆਹਨਾਂ ਦੀ ਝੋਟੀ ਬਾਰੇ ਜਾਣਕਾਰੀ ਦੇ ਦੂੰ। ਇੱਕ ਇੱਕ ਝੋਟੀ ਹੈ ਜੀ ਅ ਕਿੰਨੇ ਦਿਨ ਦਾ ਦੋ ਦੰਦ ਦੋ ਦੰਦ ਦਾ ਜੀ ਦੋ ਦੰਦ ਕਿੰਨੇ ਦਿਨ ਤੋਂ ਤੇ ਹੁਣ ਵੀ ਚੱਲ ਰਹੀ ਹੈ ਜੀ ਹੁਣ ਵੀ ਚੱਲ ਰਹੀ ਹੈ ਰੈਗੂਲਰ ਜੀ 10 ਲੀਟਰ ਤੋਂ 10 ਲੀਟਰ ਤੋਂ ਪਾਣੀ ਤੇ ਬਹੁਤ ਸਾਰੇ ਚੰਗੇ ਜਾਨਵਰਾਂ ਬਾਈ ਕੋਲ ਇੱਕ ਝੋਟੀ ਜਿਹੜੀ ਸੇਹ ਦੰਦ ਸੀ ਦੂਜਾ ਸੂਆ ਬਾਈ ਨੇ ਸੇਲ ਕਰ ਦਿੱਤੀ ਇੱਕ ਇੱਧਰ ਵੀ ਮੱਝਾਂ ਆਈਆਂ ਤੁਹਾਨੂੰ ਦਿਖਾ ਦਈਏ ਬਾਈ ਕੋਲੇ ਇੱਕ ਆਹ ਮੱਝਾ ਜੀ ਆ ਵੀ ਮੈਂ ਜਿਸ ਤਰ੍ਹਾਂ 18 ਮੀਟਰ ਕੋ ਦੰਦੀਆ ਸਾਰੇ ਚੰਗੇ ਜਾਨਵਰਾਂ ਕਿਉਂਕਿ ਆਪਾਂ ਇਹਨਾਂ ਦੇ ਘਰੇ 4 ਸਾਲ ਪਹਿਲਾਂ ਵੀ ਇੱਕ ਮੱਝ ਦੀ ਲਾਈਵ ਚੋਈ ਕਰਾਈ ਸੀ ਤੇ ਆ ਬਾਈ ਨੇ ਚੌਥਾ ਪੰਜਵਾਂ ਸੂਆ ਹਰਿਆਣੇ ਚੋਂ ਮੱਝ ਲੈ ਕੇ ਆਈ ਸੀ ਵੀ ਆਪਾਂ ਇਹਦੀ ਥੋੜੇ ਦਿਨ ਪਹਿਲਾਂ ਵੀਡੀਓ ਵੀ ਪਾਈ ਸੀ ਚੈਨਲ ਤੇ ਇਹ ਵੀ ਸੇਲ ਕਰਨੀ ਆ ਬਹੁਤ ਠੰਡੀ ਸੀਲਾ ਕਰਮਾਂ ਵਾਲੀ ਹਰ ਕਿੰਨੇ ਡੋਤੇ ਚੱਲ ਰਹੀ ਸੀ ਹੁਣ 15 ਲੀਟਰ ਤੇ ਚੱਲ ਰਹੀ ਹੈ 15 ਲੀਟਰ ਤੇ ਜੀ ਹਾਂਜੀ ਆਪਣਾ ਨੰਬਰ ਸ਼ੇਅਰ ਕਰ ਦਿਓ ਤਾਰ 10 ਦਿਨ ਸੋਈ ਨਹੀਂ ਹੋਇਆ ਜੀ ਹਾਂਜੀ ਤੇ ਹਣੇ ਤਾਂ ਉਹ ਤਾਂ ਬਦੂ ਵੀ ਹੋਰ ਸਮਝ ਮੇਲਾ ਚੱਲ ਕੇ ਤਾਂ پتہ ਨਹੀਂ ਪਤਾ ਮਗਰ ਕੀ ਜੀ ਇਹਦੇ ਮਗਰ ਮੇਲ ਦਾ ਖੱਟਾ ਜੀ ਖੱਟਾ ਕੋਹੇ ਨੂਰ ਜੋ ਐਡੀਐਫ ਵਾਲਿਆਂ ਦਾ ਹਾਂਜੀ ਬਹੁਤ ਸੌਂਕਾ ਬਾਈਆਂ ਨੂੰ ਬਹੁਤ ਸੋਹਣੇ ਜਾਨਵਰ ਹੈ ਕਿੰਨਾਂ ਦੀ ਝੋਟੀ ਕਿਹੜੇ ਮੇਲੇ ਚ ਵੀ ਨੰਬਰਾਂ ਚ ਆਈ ਸੀ ਹਾਂਜੀ ਹਾਂਜੀ ਠੀਕ ਆ ਬਾਈ ਜੀ ਤੇ ਉਮੀਦ ਕਰਦਾ ਹਾਂ ਸਾਰੇ ਵੀਰ ਇਸ ਤਰ੍ਹਾਂ ਸੌਂਕ ਰੱਖਣਾ ਤੇ ਚੰਗੇ ਪਸ਼ੂ ਹੈ ਨਹੀਂ ਹਾਂ ਤੋਰ ਕੇ ਵੀ ਵੇਖ ਲੋ ਸਾਲ ਜਿਹੜਾ ਆਪਣਾ ਨੰਬਰ ਮੋੜ ਜੋ ਕੋਈ ਕੋਈ ਪੁੱਛੇ ਨੰਬਰ ਵੀ ਬਾਈ ਦੱਸ ਦੋ 94634 26256 ਇੱਕ ਮਿੰਟ ਬਾਈ ਜੇ ਤੁਸੀਂ ਥੱਲਾ ਵੇਖੋ ਝੋਟੀ ਦਾ ਮੱਝ ਦਾ ਬਹੁਤ ਚੰਗੀ ਅਡਰ ਕੁਆਲਿਟੀ ਦੀ ਮੱਝ ਆ ਜੀ ਇਹ ਹੋਰ ਵੀ ਇਹਨੇ ਦੁੱਧ ਵਧਣਾ 20+ ਜਾਣਾ ਜੀ ਤੇ ਅੱਜ ਸਾਡੀ BFA ਟੀਮ ਵੱਲੋਂ ਬਾਈਆਂ ਨੂੰ ਸਰਟੀਫਿਕੇਟ ਜੋ ਅਸੀਂ ਦਿੰਨੇ ਆ ਤੇ ਇੱਕ ਜੋ ਸਾਡੇ ਮੋਮੈਂਟ ਉਹ ਰਹਿ ਗਏ ਉਹ ਬਣੇ ਨਹੀਂ ਹਜੇ ਉਹ ਬਾਅਦ ਦੇ ਵਿੱਚ ਦੇਖ ਕੇ ਜਾਵਾਂਗੇ ਟਰਾਫਿਕਾਂ ਵਗੈਰਾ ਤੇ ਅਸੀਂ ਹੋਰ ਵੀਰਾਂ ਨੂੰ ਵੀ ਬੇਨਤੀ ਕਰਦੇ ਜਿਨ੍ਹਾਂ ਦੇ ਘਰੇ ਚੰਗੇ ਜਾਨਵਰ ਆ ਜਰੂਰ ਆਪਣੇ ਪਸ਼ੂਆਂ ਦੀ ਚੋਾਈ ਕਰਾਇਆ ਕਰੋ ਆ ਤੁਸੀਂ ਮਿਲਕ ਵੇਨ ਵੇਖ ਸਕਦੇ ਆ ਡਰ ਤੇ ਠੰਡੀ ਸੀਲ ਆ ਜੀ ਤਾਂ ਨਵਾਦ ਬਾਈ ਜੀ ਸਾਰੇ ਵੀਰਾਂ ਦਾ